ਮੇਨ ਚੋਏ ਦੇ ਉੱਤੇ ਪੁਲ ਲੱਗਿਆ ਹੋਇਆ, ਪਿੰਡਾਂ ਨੂੰ ਜਾਣ ਵਾਲਾ ਰਸਤਾ ਹੈ, ਜਿਹੜਾ ਕਾਫੀ ਅੱਗੇ ਪਿੰਡਾਂ ਨੂੰ ਜਿਹੜਾ ਜੋੜਦਾ ਹੈ। ਉਸ ਪੁਲ ਦੇ ਹਾਲਾਤ ਦੇਖੋ ਤੁਸੀਂ ਵੀ ਇਹ ਪੁਲ ਦੇ ਉੱਤੇ ਨੂੰ ਤਕਰੀਬਨ 3 ਸਾਲ ਤੋਂ ਲੋਕ ਇਹ ਟੁੱਟੇ ਹੋਏ ਪੁਲ ਦੇ ਉੱਤੇ ਨੂੰ ਲੰਘ ਰਹੇ ਨੇ, ਜਿਹਦੇ ਉੱਤੇ ਤਕਰੀਬਨ ਇੱਥੋਂ ਆਲੇ ਦੁਆਲੇ ਦੇ ਸਾਰੇ ਪਿੰਡ ਜਿਹੜੇ ਨੇ, 25-30 ਪਿੰਡਾਂ ਤੱਕ ਸਾਰੇ ਪਿੰਡਾਂ ਨੂੰ ਇਹ ਰਸਤਾ ਜਿਹੜਾ ਜੋੜਦਾ। ਦੋਨੇ ਪਾਸੇ ਮਿੱਟੀ ਪਾਈ ਹੋਈ ਹੈ। ਪੁਲ ਤਕਰੀਬਨ ਖਿਸਕ ਗਿਆ, 10-15 ਫੁੱਟ ਪੁਲ, ਸਾਰੀ ਪੁਲੀ ਉਹ ਥੱਲੇ ਨੂੰ ਬੈਠ ਗਈ। ਦੇਖੋ ਤੁਸੀਂ ਵੀ ਕਿਵੇਂ ਆਹ ਜਿਹੜਾ ਪੁਲ ਹੈ ਬਿਲਕੁਲ ਇਹ ਲੱਗ ਪਿਆ। ਇਹਦੇ ਉੱਤੇ ਸਕੂਲ ਵਾਲੀਆਂ ਬੱਸਾਂ, ਲੋਕਾਂ ਨੇ ਜਿੰਨੇ ਵੀ ਰਾਹਗੀਰਾਂ ਨੇ ਲੰਘਣਾ, ਚਾਹੇ ਕਿਸੇ ਨੇ ਆਉਣਾ, ਚਾਹੇ ਕਿਸੇ ਨੇ ਸ਼ਹਿਰ ਨੂੰ ਜਾਣਾ, ਕਿਸੇ ਨੇ ਕਿਸੇ ਕੰਮਕਾਰ ਨੂੰ ਜਾਣਾ, ਸਾਰੇ ਲੋਕ ਇੱਥੇ ਨੇ ਇਹਦੇ ਉੱਤੇ ਲੰਘ ਰਹੇ ਨੇ। ਔਰ ਤੁਸੀਂ ਦੇਖੋ, ਸਰਕਾਰਾਂ ਨੂੰ 2 ਸਾਲ ਤੋਂ ਇੱਥੇ ਦੇ ਇਲਾਕੇ ਦੇ ਲੋਕ ਰੌਲਾ ਪਾ ਰਹੇ ਨੇ, ਕਿਸੇ ਨੇ ਕੋਈ ਸੁਣਵਾਈ ਨਹੀਂ ਕਰੀ ਔਰ ਲਾਰੇ ਲੱਗ ਰਹੇ ਨੇ। ਕੋਈ ਕਹਿੰਦਾ ਜੀ ਐਸਟੀਮੇਟ ਬਣਾਉਂਦੇ ਆ। ਆਹ ਜਿਹੜਾ ਮੇਨ ਚੋਆ, ਜਿਹੜਾ ਚੰਡੀਗੜ੍ਹ ਤੱਕ ਦਾ ਪਾਣੀ ਹੈ, ਇਸ ਚੋਏ ਦੇ ਵਿੱਚੋਂ ਨਿਕਲ ਰਿਹਾ ਔਰ ਪਟਿਆਲਾ ਨਦੀ ਦੇ ਵਿੱਚ ਜਾ ਕੇ ਪੈਂਦਾ ਹੈ। ਉਸ ਨਦੀ ਦੇ ਉੱਤੇ ਇਹ ਜਿਹੜਾ ਪੁਲ ਲੱਗਿਆ ਹੋਇਆ ਔਰ ਪੁਲ ਦੇ ਹਾਲਾਤ ਇਹ ਨੇ ਵੀ ਕਿਸੇ ਸਮੇਂ ਵੀ ਇਹ ਵਿੱਚ ਡਿੱਗ ਸਕਦਾ। ਮੈਂ ਸਮਝਦਾ ਕਿਸੇ ਕਿਸਮ ਦੀ ਵੀ ਘਟਨਾ ਵਾਪਰਦੀ ਹੈ ਤਾਂ ਸਿੱਧੇ ਤੌਰ ਤੇ ਇਹਦੀ ਜਿਹੜੀ ਜ਼ਿੰਮੇਵਾਰੀ ਹੈ ਮੌਜੂਦਾ ਪ੍ਰਸ਼ਾਸਨ ਔਰ ਮੌਜੂਦਾ ਸਰਕਾਰ ਆ ਜਿਹੜੀ, ਇਹ ਸਰਕਾਰ ਦੀ ਹੋਊਗੀ, ਕਿਉਂਕਿ ਐਸੇ ਹਾਲਾਤਾਂ ਦੇ ਵਿੱਚ ਮੈਨੂੰ ਨਹੀਂ ਲੱਗਦਾ ਪੂਰੇ ਦੁਨੀਆ ਦੇ ਵਿੱਚ ਕੋਈ ਪੁਲ ਹੋਊਗਾ, ਨਾ ਕੋਈ ਡਿਪਾਰਟਮੈਂਟ ਨੇ ਪ੍ਰਬੰਧ ਕਰਿਆ ਕੋਈ ਵੀ ਕੋਈ ਹਾਦਸਾ ਵਾਪਰਨ ਤੋਂ ਕੋਈ ਬਚਾਅ ਹੋ ਸਕੇ। ਅੱਜ ਅਸੀਂ ਮੰਗ ਕਰਦੇ ਹਾਂ ਸਮੁੱਚੇ ਪ੍ਰਸ਼ਾਸਨ ਤੋਂ ਔਰ ਜਿਹੜੀ ਮੌਜੂਦਾ ਸਰਕਾਰ ਦੇ ਵਿੱਚ ਆਗੂ ਨੇ ਵੀ ਤੁਸੀਂ ਜਿਹੜੀਆਂ ਰੋਜ਼ ਦਮਗਜੇ ਮਾਰਦੇ ਹੋ, ਇਲਾਕਿਆਂ ਦੇ ਵਿੱਚ ਖੜ੍ਹ ਖੜ੍ਹ ਕੇ ਗੱਲਾਂ ਕਰਦੇ ਹੋ ਤੁਸੀਂ ਵੀ ਅਸੀਂ ਵਿਕਾਸ ਕਰ ਰਹੇ ਹਾਂ, ਵਿਕਾਸ ਦੀ ਮੂੰਹ ਬੋਲਦੀ ਤਸਵੀਰ ਆ ਤੁਹਾਡੇ ਦੀ, ਜਿਹੜਾ 3 ਸਾਲ ਤੋਂ ਪੁਲ ਕਿਸੇ ਸਮੇਂ ਵੀ ਕਦੇ ਵੀ ਗਿਰ ਸਕਦਾ। ਔਰ ਜੇ ਐਸੇ ਜਗ੍ਹਾ ਦੇ ਉੱਤੇ ਕੋਈ ਘਟਨਾ ਵਾਪਰਦੀ ਹੈ, ਕਿਸੇ ਦਾ ਜਾਨੀ ਮਾਲੀ ਨੁਕਸਾਨ ਹੁੰਦਾ, ਤਾਂ ਉਹਦੇ ਲਈ ਸਿੱਧੇ ਤੌਰ ਤੇ ਜਿਹੜਾ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ। ਸੋ ਅਸੀਂ ਮੰਗ ਕਰਦੇ ਹਾਂ ਵੀ ਤੁਰੰਤ ਇਹ ਪੁਲ ਨੂੰ ਬਣਾਇਆ ਜਾਵੇ। ਜੇ ਕੋਈ ਇਹੋ ਜਿਹੀ ਘਟਨਾ ਵਾਪਰਦੀ ਹੈ, ਉਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊ।
ਆਹ ਦੇਖ ਲਓ ਮੌਜੂਦਾ ਸਰਕਾਰ ਦੇ ਹਾਲਾਤ, 3 ਸਾਲ ਹੋ ਗਏ ਅਸੀਂ ਇਸ ਪੁਲ ਨੂੰ ਲੰਘ ਰਹੇ, ਐਮਐਲਏ ਵੀ ਇਸ ਪੁਲ ਨੂੰ ਲੰਘ ਰਿਹਾ ਹੈ। ਕਿਸੇ ਵੀ ਟਾਈਮ ਇੱਥੇ ਕੋਈ ਵੀ ਘਟਨਾ ਵਾਪਰ ਸਕਦੀ ਆ। ਜੇ ਕੋਈ ਵੀ ਘਟਨਾ ਵਾਪਰਦੀ ਆ ਤਾਂ ਇਹਦਾ ਜਿਹੜਾ ਵੀ ਮੁੱਖ ਦੋਸ਼ੀ ਇਲਾਕੇ ਦਾ ਐਮਐਲਏ ਤੇ ਪ੍ਰਸ਼ਾਸਨ ਹੋਊਗਾ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਇਹ ਮੇਨ ਰੋਡ ਆ, 20-25 ਪਿੰਡਾਂ ਨੂੰ ਜਾ ਰਿਹਾ ਇਹ। ਤੇ ਅਸੀਂ ਮੌਜੂਦਾ ਸਰਕਾਰ ਨੂੰ ਕਹਿੰਦੇ ਆ ਵੀ ਜਲਦ ਤੋਂ ਜਲਦ ਇਹਨੂੰ ਠੀਕ ਕਰਵਾਇਆ ਜਾਵੇ।